ਇੱਕ ਭਿਆਨਕ ਸੜਕ ਹਾਦਸੇ ਦੇ ਵਿੱਚ ਨਾਬਾਲਗ ਬੱਚਿਆਂ ਦੀ ਮੌਤ ਹੋ ਗਈ ਹੈ। ਮਾਵਾਂ ਜਿਹੜੀਆਂ ਨੇ ਧਾਹਾਂ ਮਾਰ ਕੇ ਰੋ ਰਹੀਆਂ ਨੇ, ਨਹੀਂ ਉਹਨਾਂ ਦਾ ਦੁੱਖ ਦੇਖਿਆ ਜਾਂਦਾ। ਤੁਹਾਨੂੰ ਦੱਸ ਦਿਆਂ ਕਿ ਭਿਆਨਕ ਹਾਦਸਾ ਕਿਸ ਤਰੀਕੇ ਦੇ ਨਾਲ ਵਾਪਰਿਆ ਹੈ। ਰਾਤ ਦੀ ਗੱਲ ਹੁੰਦੀ ਹੈ, 8 ਵਜੇ ਦੇ ਕਰੀਬ ਇਹ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਕੈਂਟਰ ਚਾਲਕ ਨੇ ਮੋਟਰਸਾਈਕਲ ਸਵਾਰ ਤਿੰਨ ਜਾਣਿਆਂ ਨੂੰ ਦਰੜ ਕੇ ਰੱਖ ਦਿੱਤਾ। ਮ੍ਰਿਤਕਾਂ ਦੇ ਵਿੱਚ ਦੋ ਲੜਕੀਆਂ ਤੇ ਇੱਕ ਲੜਕਾ ਸ਼ਾਮਲ ਨੇ, ਜੋ ਰਿਸ਼ਤੇ ਦੇ ਵਿੱਚ ਸਕੇ ਭੈਣ ਭਰਾ ਸਨ। ਤਾਂ ਜਿਹੜੀ ਮਾਂ ਹੈ ਇਹਨਾਂ ਦੀ, ਦੇਖ ਸਕਦੇ ਹੋ ਤੁਸੀਂ ਕਿਵੇਂ ਧਾਹਾਂ ਮਾਰ ਕੇ ਰੋ ਰਹੀ ਹੈ। ਜ਼ਾਹਿਰ ਜਿਹੀ ਗੱਲ ਹੈ ਕਿ ਮਾਵਾਂ ਦਾ ਇਹ ਦੁੱਖ ਜਿਹੜਾ ਹੈ ਹਰ ਕੋਈ ਨਹੀਂ ਜਿਹੜਾ ਸਮਝ ਸਕਦਾ। ਜਾਣਕਾਰੀ ਦੇ ਅਨੁਸਾਰ ਪਿੰਡ ਦੇ ਵਿੱਚ ਜਿਹੜੇ ਸੰਬੰਧਿਤ ਪਰਿਵਾਰ ਦੇ ਤਿੰਨ ਬੱਚੇ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਜਿਹੜਾ ਹੈ ਜਾ ਰਹੇ ਸਨ, ਤਾਂ ਉੱਥੇ ਹੀ ਤੇਜ਼ ਰਫ਼ਤਾਰ ਕੈਂਟਰ ਨੇ ਉਹਨਾਂ ਨੂੰ ਪਿੱਛੋਂ ਦੀ ਟੱਕਰ ਮਾਰ ਕੇ ਦਰੜ ਦਿੱਤਾ ਤੇ ਉੱਥੇ ਹੀ ਉਹਨਾਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਰੱਬ ਨੂੰ ਪਿਆਰੇ ਹੋ ਜਾਂਦੇ ਨੇ ਨਿੱਕੇ ਨਿੱਕੇ ਮਾਸੂਮ। ਤੋਂ ਤੁਹਾਨੂੰ ਇਹਨਾਂ ਦੀਆਂ ਉਮਰਾਂ ਵੀ ਦੱਸਾਂਗੇ। ਮ੍ਰਿਤਕਾਂ ਦੀ ਜਿਹੜੀ ਸ਼ਨਾਖਤ ਦੱਸੀ ਜਾ ਰਹੀ ਹੈ, ਇੱਕ ਰਿਤੂ ਨਾਮ ਦੀ ਕੁੜੀ ਸੀ, ਰੇਨੂ ਨਾਮ ਦੀ ਕੁੜੀ ਸੀ ਤੇ ਜੋ ਮੁੰਡਾ ਸੀ ਉਸ ਦਾ ਨਾਮ ਆਰਵ ਦੱਸਿਆ ਜਾ ਰਿਹਾ ਹੈ। 16 ਤੋਂ 18 ਸਾਲ ਦੇ ਵਿੱਚ ਵਿੱਚ ਇਹਨਾਂ ਦੀ ਉਮਰ ਸੀ। ਤਾਂ ਦੇਖ ਸਕਦੇ ਹੋ ਪੁੱਤਰ ਇਹਨਾਂ ਦਾ, ਜਿਹੜੀ ਮਾਂ ਦਾ ਪੁੱਤਰ ਵੀ ਜਿਹੜਾ ਜਹਾਨੋਂ ਤੁਰ ਗਿਆ, ਦੋ ਧੀਆਂ ਜਹਾਨੋਂ ਤੁਰ ਗਈਆਂ ਨੇ। ਕੀ ਇਹਨਾਂ ਦੇ ਦਿਲ ਤੇ ਬੀਤ ਰਹੀ ਹੋਏਗੀ, ਇਹ ਤਾਂ ਇੱਕ ਮਾਂ ਹੀ ਸਮਝ ਸਕਦੀ ਹੈ। ਹਾਦਸੇ ਤੋਂ ਬਾਅਦ ਕੈਂਟਰ ਚਾਲਕ ਮੌਕੇ ਤੇ ਫਰਾਰ ਹੋ ਗਿਆ। ਉਸਨੇ ਪਿੱਛੇ ਮੁੜ ਕੇ ਵੀ ਦੇਖਿਆ ਨਹੀਂ ਉਹ ਕੀ ਕੁਝ ਕਰਕੇ ਜਾ ਰਿਹਾ ਹੈ। ਤਿੰਨ ਜਾਨਾਂ ਜਿਹੜੀਆਂ ਨੇ ਉਹ ਲੈ ਕੇ ਜਾ ਰਿਹਾ ਹੈ। ਪਿੰਡ ਦੇ ਸਰਪੰਚ ਨੇ ਦੱਸਿਆ, ਵੱਡੀ ਲੜਕੀ ਨੂੰ 12ਵੀਂ ਤੋਂ ਬਾਅਦ ਮੈਡੀਕਲ ਦੀ ਪੜ੍ਹਾਈ ਦੇ ਲਈ ਫਰੀਦਕੋਟ ਦੇ ਵਿੱਚ ਸੀਟ ਮਿਲੀ ਸੀ, ਲੇਕਿਨ ਨਹੀਂ ਪਤਾ ਸੀ ਕਿ ਪਹਿਲਾਂ ਹੀ ਜਹਾਨੋਂ ਤੁਰ ਜਾਣਗੇ ਬੱਚੇ। ਮਾਂ ਨੇ ਕਿੰਨੇ ਸੁਪਨੇ ਦੇਖੇ ਹੋਣਗੇ ਆਪਣੇ ਬੱਚੇ ਨੂੰ, ਕਿੱਥੇ ਕਿੱਥੇ ਉਹਨਾਂ ਨੇ ਦੇਖਿਆ ਹੋਵੇਗਾ ਕਿ ਤਰੱਕੀ ਕਰਨਗੇ ਮੇਰੇ ਬੱਚੇ, ਮੈਨੂੰ ਕੱਲ੍ਹ ਨੂੰ ਸੰਭਾਲਣਗੇ, ਮੇਰੀ ਬੁਢਾਪੇ ਦੇ ਵਿੱਚ ਮੇਰਾ ਜਿਹੜਾ ਖਿਆਲ ਰੱਖਣਗੇ, ਲੇਕਿਨ ਪਹਿਲਾਂ ਹੀ ਨਾਬਾਲਗ ਉਮਰ ਦੇ ਵਿੱਚ ਹੀ ਬੱਚੇ ਜਿਹੜੇ ਨੇ ਸਵਰਗ ਸਿਧਾਰ ਜਾਣਗੇ, ਨਹੀਂ ਪਤਾ ਸੀਗਾ ਇਸ ਤਰੀਕੇ ਦੇ ਨਾਲ ਰੱਬ ਨੂੰ ਪਿਆਰੇ ਹੋ ਜਾਣਗੇ। ਤਾਂ ਇੱਕ ਵਾਰ ਫਿਰ ਇਹਨਾਂ ਤਸਵੀਰਾਂ ਦਾ ਰੁਖ ਕਰ ਲੈਂਦੇ ਹਾਂ, ਜੋ ਕਿ ਬੇਹੱਦ ਰੂਹ ਨੂੰ ਕੰਬਾਉਣ ਵਾਲੀਆਂ ਨੇ।
ਘਰ ਤੋਂ ਜੰਗਾਂ ਵਾਲੇ ਮੋੜ ਤੇ ਜਾ ਰਹੇ ਸੀ ਤੇ ਉਹਨੇ ਕੈਂਟਰ ਵਾਲੇ ਦੀ ਗਲਤੀ ਹੈ, ਤਿੰਨੇ ਬੱਚਿਆਂ ਨੂੰ ਥਾਂ ਤੇ ਹੀ ਮਾਰ ਕੇ ਰੱਖ ਗਿਆ ਤੇ ਆਪ ਪਤਾ ਨਹੀਂ ਕਿੱਧਰ ਭੱਜ ਗਿਆ।
ਠੀਕ ਹੈ ਭਾਈ, ਮਰਨ ਵਾਲੇ ਵਿੱਚ ਕੌਣ ਕੌਣ ਸੀ ਜੀ?
ਉਹ ਤਿੰਨੇ ਆਪਦੇ ਤਿੰਨੇ ਮੈਂਬਰ ਸੀ ਘਰ ਦੇ, ਇੱਕੋ ਪਰਿਵਾਰ ਦੇ।
ਇੱਕੋ ਪਰਿਵਾਰ ਦੇ ਜੀ। ਬੱਚੇ ਛੋਟੇ ਛੋਟੇ ਸੀ?
ਹਾਂਜੀ, ਹਾਂ, ਛੋਟੇ ਛੋਟੇ ਹੀ ਹਾਲੇ ਤਾਂ।
ਪ੍ਰਸ਼ਾਸਨ ਵੱਲੋਂ ਕੋਈ ਆਇਆ ਇੱਥੇ ਇਸ ਟਾਈਮ ਕਿ ਨਹੀਂ?
ਹਾਲੇ ਤੱਕ ਕੋਈ ਨਹੀਂ ਪਹੁੰਚਿਆ, ਕੋਈ ਨਹੀਂ ਪ੍ਰਸ਼ਾਸਨ ਆਇਆ ਹਾਲੇ ਤੱਕ, ਨਾ ਕੋਈ ਐਂਬੂਲੈਂਸ ਆਈ, ਨਾ ਕੋਈ ਘਰ।